ਮੈਂ ਇੰਸਪੈਕਟਰ ਦੀਪ ਸਿੰਘ, STF Jalandhar range.
ਜੀ, ਕੀ ਮਾਮਲਾ ਕੀ, ਕਿੰਨੇ ਕਿੰਨੇ ਫੜੇ ਆ ਜੀ?
ਮਾਮਲਾ ਸਾਡੀ ਟੀਮ ਨੇ, ਐਡਵਾਂਸ ਟੀਮ ਨੇ ਤੇ ਨਾਕਾਬੰਦੀ ਕੀਤੀ ਸੀ ਤੇ ਇਧਰੋਂ ਲੰਮਾ ਪਿੰਡ ਚੌਕ ਵੱਲੋਂ ਤਿੰਨ ਮੋਟਰਸਾਈਕਲ ਤੇ ਨੌਜਵਾਨ ਆਏ ਆ, ਜਿਨ੍ਹਾਂ ਨੂੰ ਚੈੱਕ ਕੀਤਾ ਤੇ ਉਹਨਾਂ ਦੇ ਮੋਟਰਸਾਈਕਲ ਤੋਂ 200 ਗ੍ਰਾਮ ਹੈਰੋਇਨ ਬਰਾਮਦ ਹੋਈ।
ਜੀ ਸਰ, ਕਿੱਥੇ ਦੇ ਰਹਿਣ ਵਾਲੇ ਤਿੰਨੇ?
ਕਿੰਨੀ ਵੈਲਿਊ ਕਿੰਨੀ ਸਰ? ਮਾਰਕੀਟ ਵੈਲਿਊ ਕਿੰਨੀ ਉਹਦੀ ਇੰਟਰਨੈਸ਼ਨਲ ਬਾਜ਼ਾਰ?
ਮਾਰਕੀਟ ਇੰਟਰਨੈਸ਼ਨਲ ਵੈਲਿਊ ਮੇਰੇ ਹਿਸਾਬ ਨਾਲ 2 ਕਰੋੜ ਹੋਣੀ ਹੈ, ਮੈਕਸਿਮਮ 2।
2 ਕਰੋੜ। ਓਕੇ ਓਕੇ ਇਹ ਬੰਦਿਆਂ ਦਾ ਪ੍ਰੋਫਾਈਲ ਕੀ ਹੈ ਸਰ ਇਹਨਾਂ ਦੀ?
ਸਰ ਇਹ
ਇਹਨਾਂ ਦੀ ਅਜੇ ਕਰ ਰਹੇ, ਪੁੱਛਗਿੱਛ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸਦੇ ਕੀ ਹੈ ਸਾਰਾ। ਪੁੱਛਗਿੱਛ ਕਰਨ ਤੋਂ ਬਾਅਦ ਜੋ ਤੱਥ ਸਾਹਮਣੇ ਆਏ ਤੇ ਆਪਾਂ ਉਸ ਹਿਸਾਬ ਨਾਲ ਤਫਤੀਸ਼ ਵਿੱਚ ਲਿਆਂਦੇ ਆ।
ਕਿੱਥੇ ਦੇ ਰਹਿਣ ਵਾਲੇ ਨੇ ਬੰਦੇ?
ਸਰ, ਨਾਂ ਕੀ ਇਹਨਾਂ ਦੇ, ਕਿੱਥੇ ਰਹਿਣ ਵਾਲੇ?
ਇਹ ਦੋ ਬੰਦੇ ਤੇ ਹੈਗੇ ਆ ਇੱਧਰ ਦੇ, ਕਪੂਰਥਲੇ ਜ਼ਿਲ੍ਹੇ ਦੇ ਆ, ਤਿੰਨੇ ਕਪੂਰਥਲੇ ਦੇ ਵੱਖ-ਵੱਖ ਪਿੰਡਾਂ ਦੇ ਆ।
ਅੱਛਾ ਜੀ। ਨਾਮ ਕੀ ਇਹਨਾਂ ਦੇ ਸਰ?
ਸਰ, ਕਿਸੇ ਨੂੰ ਦੇਣ ਆਏ ਸੀ ਕਿ ਲੈ ਕੇ ਜਾ ਰਹੇ ਸੀ?
ਇਹ ਅਸੀਂ ਤਫਤੀਸ਼ ਕਰ ਰਹੇ ਆ, ਫਿਰ ਪਤਾ ਲੱਗ ਜਾਏਗਾ।
ਸਰ, ਨਾਮ ਕੀ ਇਹਨਾਂ ਦੇ ਜੀ?
ਇੱਕ ਦਾ ਨਾਮ ਮੋਹਿਤ ਆ, ਇੱਕ ਦਾ ਨਾਮ ਡੈਨੀਅਲ ਆ, ਇੱਕ ਦਾ ਨਾਮ ਗੁਰਚਰਨ।
ਲੋਕਲ ਹੀ ਰਹਿਣ ਵਾਲੇ ਆ ਕਿ ਦੂਰ ਦੇ ਕਿਤੋਂ?
ਇਹ ਆ ਕਪੂਰਥਲੇ ਜ਼ਿਲ੍ਹੇ ਦੇ ਆ।
ਸਰ, ਮੋਹਿਤ ਦਾ ਨਾਮ ਕਿ ਰੋਹਿਤ ਨਾਮ ਆ, ਕਲੀਅਰ ਕਰੋ।
ਤੇ ਮੈਂ ਇੱਕ ਮਿੰਟ ਕਲੀਅਰ ਕਰ ਲੈਂਦਾ, ਮੇਰਾ ਹਾਂ ਰੋਹਿਤ ਹੈ, ਰੋਹਿਤ।
ਤੇ ਸਰ, ਕਿੱਥੋਂ ਆਉਂਦਾ ਸੀ, ਖੇਪ ਆਉਂਦੀ ਕਿੱਥੋਂ ਸੀ ਤੇ ਸਪਲਾਈ ਕਿੱਥੋਂ ਹੁੰਦੀ ਸੀ?
ਇਹ ਅਜੇ FIR ਕਰ ਰਹੇ ਆ, ਉਸ ਤੋਂ ਬਾਅਦ ਸਾਰਾ ਪਤਾ ਲੱਗ ਜਾਏਗਾ।
ਠੀਕ ਹੈ, okay, thank you so much.
total ਕਿੰਨੇ ਜਾਣੇ ਆ ਸਰ?
ਤਿੰਨ ਜਣੇ।
ਤਿੰਨ ਜਾਣੇ।
ਤੁਸੀਂ ਦੇਖ ਰਹੇ ਹੋ।